ਪਰਦਾਨੀ ਕੀਤਾ ਜਾ ਰਿਹਾ ਰੋਜ਼ ਪ੍ਰਦਾਨੀ ਕੀਤਾ ਜਾ ਰਿਹਾ ਤੁਸੀਂ ਕੀ ਕਹਿਣਾ ਚਾਹੋਗੇ ਦੇਖੋ ਪਾਰਲੀਮੈਂਟ ਦੇ ਵਿੱਚ ਸਾਡੇ ਇੱਕ ਵਿਦਵਾਨ ਜਿਹੜੇ ਜਿਨ੍ਹਾਂ ਨੇ ਦੇਸ਼ ਦਾ ਸੰਵਿਧਾਨ ਬਣਾਇਆ ਤੇ ਕਾਂਗਰਸ ਪਾਰਟੀ ਨੇ ਸੰਵਿਧਾਨ ਨੂੰ ਲਾਗੂ ਕੀਤਾ ਉਹਦੇ ਖਿਲਾਫ ਬੀਜੇਪੀ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਪਾਰਲੀਮੈਂਟ ਦੇ ਵਿੱਚ ਅਪਸ਼ਬਦ ਕਹਿ ਜਿਹਦਾ ਕਿ ਸਾਰਿਆਂ ਨੂੰ ਰੋਸ ਸੀ ਪਾਰਲੀਮੈਂਟ ਦੇ ਵਿੱਚ ਹੀ ਰੋਲਾ ਪਿਆ ਔਰ ਅਸੀਂ ਉੱਥੇ ਪ੍ਰੋਟੈਸਟ ਵੀ ਕੀਤਾ ਅਸੀਂ ਮੰਗ ਮੰਗ ਕਰ ਰਹੇ ਸੀਗੇ ਇਹਨਾਂ ਨੂੰ ਮਾਫੀ ਮੰਗਣੀ ਚਾਹੀਦੀ ਹੈ ਇਹੋ ਜਿਹੜੇ ਨੇਕ ਇਨਸਾਨ ਤੇ ਜਿਨੇ ਦੇਸ਼ ਦਾ ਸੰਵਿਧਾਨ ਬਣਾਇਆ ਹੋਵੇ ਤੇ ਉਹਦੇ ਖਿਲਾਫ ਇਹੋ ਜੇ ਸ਼ਬਦ ਕਹਨੇ ਜਿਹੜੇ ਵਾਜਬ ਨਹੀਂ ਪਰ ਬੀਜੇਪੀ ਦੀ ਜਿਹੜੀ ਸਰਕਾਰ ਹੈ ਉਹ ਟਰਿੰਗ ਹੋ ਗਈ ਕਿ ਅਸੀਂ ਇਹ ਸ਼ਬਦ ਜਿਹੜੇ ਵਾਪਸ ਨਹੀਂ ਲੈਨੇ ਅਸੀਂ ਮਾਫੀ ਨਹੀਂ ਮੰਗਣੀ ਕਿਉਂਕਿ ਅਸਲ ਵਿੱਚ ਤਾਂ ਜਿਹੜਾ ਇਹਨਾਂ ਦਾ ਮੋਟਿਵ ਸੀਗਾ ਪਾਰਲੀਮੈਂਟ ਦੇ ਇਲੈਕਸ਼ਨ ਤੇ ਆਮ ਤੌਰ ਤੇ ਕਹਿੰਦੇ ਸੀ ਇਸ ਵਾਰ 400 ਤੋਂ ਪਾਰ ਉਹਨਾਂ ਦਾ ਮਕਸਦ ਸੀ ਕਿ ਅਸੀਂ 2/3 ਮੈਜੋਰਟੀ ਲੈ ਕੇ ਆਵਾਂਗੇ ਤੇ ਅਸੀਂ ਦੇਸ਼ ਦਾ ਸੰਵਿਧਾਨ ਜਿਹੜਾ ਹੈ ਖਤਮ ਕਰ ਦਿਆਂਗੇ ਦੇਸ਼ ਦੀ ਡੈਮੋਕ੍ਰੇਸੀ ਨੂੰ ਬਿਲਕੁਲ ਖਤਮ ਕਰ ਦਿਆਂਗੇ ਤੇ ਪਰ ਉਹਨਾਂ ਦੇ ਜਿਹੜੇ ਆਸ ਤੇ ਜਿਹੜੀ ਪੂਰੀ ਨਹੀਂ ਹੋ ਸਕੀ ਦੇਸ਼ ਦੇ ਲੋਕਾਂ ਨੇ ਸੋਚਿਆ ਕਿ ਜੇਕਰ ਇਸ ਤਰ੍ਹਾਂ ਦਾ ਸਰਕਾਰ ਬਣ ਗਈ ਤੇ ਫਿਰ ਦੇਸ਼ ਜਿਹੜਾ ਹੈ ਉਹ ਜਮ੍ਹਾਂ ਹੀ ਖਤਮ ਹੋ ਜਾਊਗਾ ਇਸ ਕਰਕੇ ਉਹਨਾਂ ਦੀਆਂ ਸੀਟਾਂ ਜਿਹੜੀਆਂ ਆਪਣੀ ਸਰਕਾਰ ਬਣਾਉਣ ਵਾਸਤੇ ਪੂਰੀਆਂ ਨਹੀਂ ਹੋ ਸਕੀਆਂ ਆਸੇ-ਪਾਸੇ ਜਿਹੜੇ ਦੋਗਾਣਾ ਸੌਦੇ ਕਰਕੇ ਦੋ-ਤਿੰਨ ਲੀਡਰਾਂ ਦੇ ਨਾਲ ਜਿਹੜੇ ਕਿ ਆਮ ਤੌਰ ਤੇ ਉਹ ਸੌਦੇਬਾਜ਼ ਹਰ ਵਾਰੀ ਕਰਦੇ ਐ ਤੇ ਉਹਨਾਂ ਨੇ ਆਪਣੀ ਸਰਕਾਰ ਬਣਾਈ ਪਰ ਉਹਨਾਂ ਨੂੰ ਬਹੁਤ ਮਤ ਨਹੀਂ ਮਿਲ ਸਕਿਆ ਇਸ ਕਰਕੇ ਉਹ ਮਜੂਜ਼ ਤੇ ਇੰਨੇ ਬਖਲਾਏ ਹੋਏ ਕਿ ਇਹੋ ਜਿਹੇ ਵੱਡੇ ਲੀਡਰਾਂ ਦੇ ਇਹੋ ਜਿਹੇ ਜਿਨ੍ਹਾਂ ਨੂੰ ਅੱਜ ساری ਦੁਨੀਆ ਦੇ ਲੋਕ ਜਿਹੜੇ ਪੂਜਦੇ ਐ ਡਾਕਟਰ ਭੀਮrao ਅੰਬੇਦਕਰ ਨੂੰ ਔਰ ਭਾਜਪਾ ਵਾਲੇ ਵੀ ਪੂਜਦੇ ਹਰ ਜਨਮ ਦਿਨ ਤੇ ਉਹਨਾਂ ਦੇ ਜਿਹੜੇ ਐ মালা ਪਾਉਂਦੇ ਐ ਫੁੱਲਾਂ ਦੇ ਹਾਰ ਪਾਉਂਦੇ ਐ ਤੇ ਉਹਦੇ ਉਹਨਾਂ ਦੇ ਖਿਲਾਫ ਇਹੋ ਜੇ ਸ਼ਬਦ ਕਹਿਣੇ ਬੜੇ ਗਲਤ ਸੀ ਜਿਸ ਕਰਕੇ ਕਾਂਗਰਸ ਪਾਰਟੀ ਤੇ ਸਯੋਗੀ ਪਾਰਟੀਆਂ ਨੇ ਉਹਨਾਂ ਦਾ ਵਿਰੋਧ ਕੀਤਾ ਜਦੋਂ ਇਸ ਗੱਲ ਤੇ ਉਹ ਪੂਰੇ ਨਹੀਂ ਉਤਰੇ ਫਿਰ ਅਸੀਂ ਡਿਮਾਂਡ ਕੀਤੀ ਕਿ ਇਹਨਾਂ ਦਾ ਜਿਹੜਾ ਇਹਨਾਂ ਨੂੰ ਇਸ ਅਹੁਦੇ ਤੋਂ ਹਟਾ ਦੇਣਾ ਚਾਹੀਦਾ ਤੇ ਦੂਜਾ ਜਿਹੜਾ ਅਸੀਂ ਪ੍ਰੋਟੈਸਟ ਕਰਕੇ ਡਾਕਟਰ ਭੀਮਰਾਓ ਅੰਬੇਦਕਰ ਦੇ ਮੁੱਤ ਤੇ ਪਾਰਲੀਮੈਂਟ ਤੇ ਜਾ ਰਹੇ ਸੀ ਜਿੱਥੇ ਰਾਹੁਲ ਗਾਂਧੀ ਤੇ ਸਾਰੇ ਕਾਂਗਰਸ ਪਾਰਟੀ ਦੇ ਜਿਹੜੇ ਐਮਪੀ ਸਨ ਉਹ ਅੰਦਰ ਜਾਣ ਤੋਂ ਪੱਗੋ ਪਹਿਲਾਂ ਹੀ ਇਹਨਾਂ ਦੀ ਰੂਲਿੰਗ ਪਾਰਟੀ ਦੇਖੋ ਕਾਨੂੰਨ ਕੀ ਹੈ ਕਿ ਰੂਲਿੰਗ ਪਾਰਟੀ ਹਮੇਸ਼ਾ ਸਰਕਾਰ ਚਲਾਉਂਦੀ ਹੁੰਦੀ ਹੈ ਤੇ ਉਹ ਪਾਰਲੀਮੈਂਟ ਮੈਂਬਰਾਂ ਨੂੰ ਜਿੱਤਿਆਂ ਨੂੰ ਅੰਦਰ ਜਾਣ ਤੋਂ ਰਸਤੇ ਜਨੋਕਰੇ ਸੀ ਉਥੇ ਇਹਨਾਂ ਦੇ ਆਪ ਦੇ ਆਪ ਦੇ ਧੱਕਾ ਮੁਕੀ ਹੋਣ ਤੇ ਕਿਸੇ ਨੂੰ ਕੋਈ ਥੋੜੀ-ਬਹੁਤ ਥ੍ਰੀਟ ਆ ਗਈ ਤੇ ਉਹੀ ਜਿਹੜਾ ਜਾ ਕੇ ਐਫ ਆਰ ਹੈ ਰਾਹੁਲ ਗਾਂਧੀ ਜੀ ਦੇ ਉੱਪਰ ਪਰਾਤੀ ਤੇ ਜਿਹੜਾ ਕਿ ਬਿਲਕੁਲ ਹੀ ਉਹ ਨੇੜੇ ਵੀ ਨਹੀਂ ਕਿਉਂਕਿ ਮੈਂ ਆਪ ਉਹਨਾਂ ਦੇ ਇੱਕ ਦੋ ਕਦਮ ਤੇ ਫਿਰ ਉਹ ਪਰਚਾ ਜਿਹੜਾ ਦੇਸ਼ ਦੇ ਐਲੋਪੀ ਨੇ ਜਿਹੜਾ ਲੀਡਰ ਆਫ ਦੀ ਆਪੋਜੀਸ਼ਨ ਉੱਥੇ ਹੈਗੇ ਹੈ ਉਹਨਾਂ ਦੇ ਖਿਲਾਫ ਜਿਹੜਾ ਉੱਤੇ ਜਾ ਕੇ ਪਰਚਾ ਦਰਜ ਕਰਾਉਣ ਲੱਗਾ ਕਿੰਨੀ ਮੰਦ ਭਾਗੀ ਜਿਹੜੀ ਹੈ ਇਹ ਕਾਰਵਾਈ ਹੈ ਜਿਹੜੀ ਭਾਜਪਾ ਦੀ ਪਾਰਟੀ ਦੀ ਸਰਕਾਰ ਹੈ ਬਖਲਾ ਚੁੱਕੀ ਹੈ ਹੁਣ ਇਹਨਾਂ ਨੂੰ ਅਧਿਕਾਰ ਨਹੀਂ ਕਿ ਕਿਸ ਤਰ੍ਹਾਂ ਦਾ ਕੋਈ ਗਲਤ ਇਹ ਚਾਹੁੰਦੇ ਸੀ ਕਿ ਅਸੀਂ ਕਾਨੂੰਨ ਬਦਲ ਦਈਏ ਪਰ ਅਸੀਂ ਨਹੀਂ ਬਦਲਦੇ ਨੇ ਸਰਕਾਰ ਕੇ ਜਿਵੇਂ ਅਸੀਂ ਜਨਤਾ ਦੇ ਸਾਹਮਣੇ ਅੱਜ ਸਾਰੇ ਸਾਰਾ ਦੇਸ਼ ਡਾਕਟਰ ਭੀਮrao Ambedkar ਦੇ ਪੱਖ ਵਿੱਚ ਖੜਾ ਹੈ ਤੇ ਇਹ ਜਿਹੜੇ ਪੰਜ ਚਾਰ ਇਹਨਾਂ ਦੇ ਵੱਡੇ ਲੀਡਰ ਹੈ ਜਿਹੜੇ ਨਹੀਂ ਚਾਹਦੇ ਕਿ ਦੇਸ਼ ਦਾ ਕਾਨੂੰਨ ਇਸੇ ਤਰ੍ਹਾਂ ਚੱਲੇ ਦੇਸ਼ ਨੂੰ ਫੈਲਾ ਪਹੁੰਚੇ ਤੇ ਉਹ ਚਾਹੁੰਦੇ ਆ ਕਿ ਜਿਹੜਾ ਇਹ ਕਾਨੂੰਨ ਜਿਹੜੇ ਕੋਡ ਦਿੱਤੇ ਜਾਣ ਉਸ ਕਰਕੇ ਸਾਡੀ ਪਾਰਟੀ ਦੀ ਸਰਕਾਰ ਪ੍ਰੋਟੈਸਟ ਕਰ ਰਹੀ ਹੈ ਜੇ ਫਿਰ ਵੀ ਅਜੇ ਇਸ ਤੋਂ ਬਾਅਦ ਵੀ ਇਹ ਕਿਸੇ ਗੱਲ ਤੇ ਨਹੀਂ ਆਏ ਤਾਂ ਫਿਰ ਅਸੀਂ ਵੱਡਾ ਸੰਘਰਸ਼ ਜਿਹੜਾ ਹੈ ਉਹ ਸਾਡੇ ਲੀਡਰ ਜਿਹੜੇ ਹੋਣਗੇ ਜੋ ਸਾਨੂੰ ਨਿਰਦੇਸ਼ ਦੇਣਗੇ ਉਹਦੇ ਮੁਤਾਬਿਕ ਅਸੀਂ ਸੰਘਰਸ਼ ਕਰਾਂਗੇ ਤੇ ਭਾਜਪਾ ਦੀ ਪਾਰਟੀ ਦੀ ਸਰਕਾਰ ਨੂੰ ਜਿਹੜਾ ਅਮਿਤ ਸ਼ਾਹ ਨੂੰ ਅਸੀਂ ਉਸ ਅਹੁਦੇ ਤੋਂ ਲਾ ਕੇ ਰੱਖੀ ਜੀ ਸਰ ਕਾਂਗਰਸ ਸਰਕਾਰ ਦੇ ਵੱਲੋਂ ਪਾਰਟੀ ਦੇ ਵੱਲੋਂ ਤੁਸੀਂ ਇਸ ਤੇ ਕੀ ਕਹਿਣਾ ਚਾਹੋਗੇ ਕਿ ਜੋ ਜਿਸ ਸੈਂਕੜੇ ਦੇ ਨਾਲ ਹਿੰਦੁਸਤਾਨ ਦੀ ਪਾਰਲੀਮੈਂਟ ਦੇ ਜਵਾਬ ਰਿਹਾ ਤੇ ਜੋ ਹੁਣੇ ਸਰਦਾਰ ਸ਼ੇਰ ਸਿੰਘ ਵਾਇਆ ਮੈਂਬਰ ਪਾਰਲੀਮੈਂਟ ਕਹਿ ਕੇ ਗਏ ਨੇ ਉਹ ਟੋਟਲ ਤੇ ਟੋਟਲ ਅਨ ਕਨਸਟੀਟਿਊਸ਼ਨ ਹੈ ਹਿੰਦੁਸਤਾਨ ਦਾ ਉਹ ਮਹਾਨ ਆਦਮੀ ਜਿਹਨੇ ਇਸ ਦੇਸ਼ ਨੂੰ ਆਜ਼ਾਦ ਕਰਾਉਣ ਦੇ ਵਾਸਤੇ ਬੜਾ ਉਸ ਵੇਲੇ ਵੱਡਾ ਡਾਕਟਰ ਭੀਮrao ਅਮੇਦਕਰ ਨੇ ਰੋਲ ਅਦਾ ਕੀਤਾ ਸੀ ਔਰ ਆਜ਼ਾਦ ਕਰਾਨ ਤੋਂ ਬਾਅਦ ਜਿਹੜਾ ਸਾਡੇ ਹਿੰਦੁਸਤਾਨ ਦਾ ਕਨਸਟੀਟਿਊਸ਼ਨ ਲਿਖਿਆ ਗਿਆ ਉਸ ਵੇਲੇ ਸਭ ਤੋਂ ਜਿਹੜਾ ਉਹ ਇੰਟੈਕਚੁਅਲ ਪਰਸਨ ਜਿਹੜਾ ਸਾਰਿਆਂ ਤੋਂ ਪੜਿਆ ਲਿਖਿਆ ਸੀ ਸਾਰਿਆਂ ਤੋਂ ਬੁੱਧੀਮਾਨ ਆਦਮੀ ਸੀ ਉਸ insan ਨੂੰ ਹੀ ਚੁਣਿਆ ਗਿਆ ਸੀ ਹਿੰਦੁਸਤਾਨ ਦਾ ਕਨਸਟੀਟਿਊਸ਼ਨ ਲਿਖਣ ਵਾਸਤੇ ਅੱਜ ਅਸੀਂ ਚਾਹੇ ਪਿੰਡਾਂ ਦੀ ਪੰਚਾਇਤਾਂ ਬਣਾਣੇ ਚਾਹੇ ਮਿਊਸਪਲ ਕਮੇਟੀਆਂ ਨੇ ਚਾਹੇ ਜ਼ਿਲ੍ਹਾ ਪ੍ਰੀਸ਼ਦ ਹੈ ਤੇ ਚਾਹੇ ਸਾਡੀ ਵਿਧਾਨ ਸਭਾ ਬੰਦੀ ਹੈ ਤੇ ਚਾਹੇ ਹਿੰਦੁਸਤਾਨ ਦੀ ਪਾਰਲੀਮੈਂਟ ਬੰਦੀ ਇਹ ਟੋਟਲ ਤੇ ਟੋਟਲ ਸਾਡੇ ਕਨਸਟੀਟਿਊਸ਼ਨ 'ਤੇ ਬੰਦੀ ਹੈ ਬੀਜੇਪੀ ਆਰਐਸ ਦਾ ਆਰਐਸਐਸ ਦਾ ਏਜੰਡਾ ਲੈ ਕੇ ਇਸ ਕਨਸਟੀਟਿਊਸ਼ਨ ਨੂੰ ਬਦਲਣਾ ਚਾਹੁੰਦੀ ਸੀ ਉਹਦੀ ਜਿਹੜੀ ਉਹ 2/3 ਮжоਰਿਟੀ ਅੱਜ ਇਹਨਾਂ ਦੀ ਨੀਤੀ ਔਰ ਨiyet ਦਾ ਪਤਾ ਲੱਗਦਾ ਹੈ ਅਮਨ ਸ਼ਾਹ ਤੋਂ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਆਪ ਸ਼ਬਦ ਕਹੇ ਹਿੰਦੁਸਤਾਨ ਦੀ ਪਾਰਲੀਮੈਂਟ ਵਿੱਚ ਇਹ ਇਹ ਸਾਰੀਆਂ ਗੱਲਾਂ ਉਹਨਾਂ ਤੋਂ ਅਨੁਭਵ ਤੇ ਪ੍ਰੈਕਟੀਕਲ ਤੌਰ ਤੇ ਪਤਾ ਲੱਗਦਾ ਹੈ ਪਰ ਕਾਂਗਰਸ ਪਾਰਟੀ ਚੁੱਪ ਨਹੀਂ ਬੈਠੇਗੀ ਹਿੰਦੁਸਤਾਨ ਦੇ ਸਾਡੇ ਕਾਂਗਰਸ ਪਾਰਟੀ ਦੇ ਪ੍ਰਧਾਨ ਖੜਕੇ ਸਾਹਿਬ ਔਰ ਹਿੰਦੁਸਤਾਨ ਦੇ ਆਪੋਜੀਸ਼ਨ ਦੇ ਲੀਡਰ ਰਾਹੁਲ ਗਾਂਧੀ ਜੀ ਤੇ ਜੋ ਸਾਡੇ ਪੰਜਾਬ ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ ਨੇ ਰਾਹੁਲ ਜੀ ਔਰ ਸਾਡੇ ਪੰਜਾਬ ਪ੍ਰਦੇਸ਼ ਕਮੇਟੀ ਦੇ ਪ੍ਰਧਾਨ ਰਾਜਾ ਵੜਿੰਗ ਜੀ ਅਸੀਂ ਇਹਨਾਂ ਦੀ ਗਵਾਹੀ ਦੇ ਥੱਲੇ ਆਪਣਾ ਪੱਤਰ ਜਾਰੀ ਰੱਖਾਂਗੇ ਜਿੰਨਾ ਚਿਰ ਹਿੰਦੁਸਤਾਨ ਦੇ ਜਿਹੜਾ ਹੋਮ ਮਿਨਿਸਟਰ ਦੇ ਉੱਤੇ ਜਿਹੜਾ ਕੋਈ ਨਾ ਕੋਈ ਐਕਸ਼ਨ ਨਹੀਂ ਹੁੰਦਾ ਕੋਈ ਨਹੀਂ ਕੰਮ ਨਹੀਂ ਹੁੰਦਾ